ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ dr Raj Singh ਸਵਾਗਤ ਕਰਦਾ ਜੀ ਤੁਹਾਡਾ ਅਗਲੀ ਵੀਡੀਓ ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਜੀ ਆਪਣੇ ਜਿਹੜੇ ਡਾਟਾ ਨੰਬਰ 2 ਦੀ, ਜਿਹੜਾ ਵਿਸ਼ੇ 2 ਸੀਗਾ। ਆਪਾਂ ਪਹਿਲੀ ਵੀਡੀਓ ਦੇ ਵਿੱਚ ਪਹਿਲੇ ਵਿਸ਼ੇ ਦੇ ਉੱਪਰ ਗੱਲ ਕੀਤੀ ਸੀ, ਜਿਸ ਦੇ ਵਿੱਚ ਤੁਸੀਂ ਜਾਣਿਆ ਸੀਗਾ ਕਿ 10 ਤੋਂ 15 ਸਾਲ ਪਹਿਲਾਂ ਸਾਡੇ ਘਰ ਦੇ ਵਿੱਚ 20 ਤੋਂ 25 ਮੈਂਬਰ ਸੀ, ਸਾਰੇ ਦੇ ਸਾਰੇ ਤੰਦਰੁਸਤ ਸੀ। Then ਉਸ ਤੋਂ ਬਾਅਦ ਆਪਾਂ ਨਿਊਕਲੀਅਰ ਫੈਮਿਲੀ ਦੇ ਵਿੱਚ ਆਏ ਤੇ ਸਾਡੇ ਘਰ ਦੇ ਵਿੱਚ ਜਿਹੜੇ ਮੈਂਬਰਾਂ ਦੀ ਗਿਣਤੀ ਉਹ 5 ਤੋਂ 6 ਹੋਈ, ਜਿਨ੍ਹਾਂ ਵਿੱਚੋਂ 2 ਤੋਂ 3 ਬਿਮਾਰ ਹੋ ਗਏ। ਅੱਜ ਆਪਾਂ ਗੱਲ ਕਰਾਂਗੇ ਜੀ ਦੂਜੇ ਨੰਬਰ ਡਾਟੇ ਦੇ ਉੱਪਰ, ਜਿਹਦੇ ਵਿੱਚ ਤੁਸੀਂ ਜਾਣੋਗੇ ਸਾਡੇ ਘਰ ਦੇ ਵਿੱਚ ਜਿਹੜਾ ਕਮਾਈ ਦਾ ਅੱਧਾ ਹਿੱਸਾ ਉਹ ਗੋਲੀਆਂ, ਦਵਾਈਆਂ ਪਲੱਸ ਟੈਸਟਾਂ ਤੇ ਜਾ ਰਿਹਾ। ਸਾਡੀ ਕਮਾਈ ਦਾ ਅੱਧਾ ਹਿੱਸਾ 20 ਤੋਂ 25%, 25 ਤੋਂ 50 ਜਾਂ 50 ਤੋਂ 100% ਗੋਲੀਆਂ, ਦਵਾਈਆਂ, ਟੈਸਟਾਂ ਤੇ ਜਾ ਰਿਹਾ। ਉਹ ਇਸ ਤਰੀਕੇ ਨਾਲ ਜਾ ਰਿਹਾ ਕਿ ਸਾਡੇ ਘਰ ਦੇ ਵਿੱਚ ਜਦੋਂ ਪੇਸ਼ੈਂਟ ਸਾਡਾ ਪਿੰਡ ਵਾਲੇ ਡਾਕਟਰ ਕੋਲ ਜਾਂਦਾ ਤਾਂ ਉੱਥੇ ਸਾਡਾ 20 ਤੋਂ 25% ਜਾਂਦਾ, ਕਿਉਂਕਿ ਆਪਾਂ ਉੱਥੋਂ ਕੁਛ ਨਾਰਮਲ ਗੋਲੀਆਂ ਜਾਂ ਕੁਛ ਇੰਜੈਕਸ਼ਨ ਵਗੈਰਾ ਲਵਾਉਂਦੇ ਹਾਂ ਤਾਂ ਸਾਡਾ 20 ਤੋਂ 25% ਜਾਂਦਾ। Then ਉਸ ਤੋਂ ਬਾਅਦ ਉਹ ਡਾਕਟਰ ਸਾਨੂੰ ਅੱਗੇ ਰੈਫਰ ਕਰਦਾ ਸ਼ਹਿਰ ਵਾਲੇ ਡਾਕਟਰ ਤੋਂ, ਤਾਂ ਉੱਥੇ ਸਾਡਾ 25 ਤੋਂ 50% ਜਾਂਦਾ, ਪਲੱਸ ਉਹਦੇ ਨਾਲ ਸਾਡੇ ਟੈਸਟ ਵੀ ਜੁੜ ਜਾਂਦੇ ਆ, ਤਾਂ ਸਾਡਾ ਜਿਹੜਾ 25 ਤੋਂ 50% ਜਿਹੜਾ ਸਾਡਾ ਖਰਚਾ ਵਾ ਉਹ ਉੱਤੋਂ ਜਾਂਦਾ। Then ਉਸ ਤੋਂ ਬਾਅਦ ਜਦੋਂ ਸਾਨੂੰ ਸ਼ਹਿਰ ਵਾਲਾ ਡਾਕਟਰ ਵੱਡੇ ਹਸਪੀਟਲ 'ਚ ਰੈਫਰ ਕਰਦਾ ਤਾਂ ਸਾਡਾ ਉਹ ਜਿਹੜਾ ਖਰਚ ਵਾ 50 ਤੋਂ 100% ਵੀ ਹੋ ਜਾਂਦਾ। ਉਹ 50 ਤੋਂ 100% ਇਸ ਕਰਕੇ ਹੋ ਜਾਂਦਾ ਕਿਉਂਕਿ ਸਾਡਾ ਪੇਸ਼ੈਂਟ ਜਦੋਂ ਖੁਦ ਡਾਕਟਰ ਕੋਲ ਚੱਲ ਕੇ ਜਾਂਦਾ ਉਦੋਂ 20 ਤੋਂ 25%, 25 ਤੋਂ 50 ਜਾਂ 50 ਤੋਂ 100% ਸਾਡਾ ਗੋਲੀਆਂ, ਦਵਾਈਆਂ, ਟੈਸਟਾਂ ਤੇ ਜਾਂਦਾ। ਲੇਕਿਨ ਜਦੋਂ ਸਾਡਾ ਪੇਸ਼ੈਂਟ ਜਿਹੜਾ ਕ੍ਰਿਟੀਕਲ ਕੰਡੀਸ਼ਨ 'ਚ ਚੱਲ ਜਾਂਦਾ, ਕਰੋਨਿਕਲ ਹੋ ਜਾਂਦਾ, ਤਾਂ ਪੇਸ਼ੈਂਟ ਸਾਡਾ ਡਾਕਟਰ ਕੋਲ ਨਹੀਂ ਜਾ ਪਾਉਂਦਾ। ਉਦੋਂ ਸਾਡੇ ਜਿਹੜਾ ਉਹ ਕਮਾਈ ਦਾ ਹਿੱਸਾ ਵਾ ਉਹ 50 ਤੋਂ 100% ਜਾਂ 100 ਤੋਂ 200% ਵੀ ਜਾਂਦਾ। 200% ਇਸ ਕਰਕੇ ਜਾਂਦਾ ਕਿ ਸਾਡੇ ਕੋਲ ਜਿਹੜੀ ਸੇਵਿੰਗ ਆ ਅਸੀਂ ਉਹ ਵੀ ਦੇ ਦਿੰਦੇ ਆ, ਪਲੱਸ ਅਸੀਂ ਕਰਜ਼ਾ ਚੁੱਕ ਕੇ ਵੀ ਅਸੀਂ ਪੇਸ਼ੈਂਟ ਨੂੰ ਬਚਾਉਣ ਵਾਸਤੇ ਉਹਨੂੰ ਹਸਪੀਟਲ ਲੈ ਕੇ ਜਾਂਦੇ ਆ। ਲੇਕਿਨ ਪਰਮਾਤਮਾ ਨਾ ਕਰੇ, ਕਿਸੇ ਕੰਡੀਸ਼ਨ ਦੇ ਵਿੱਚ ਜੇਕਰ ਸਾਡੇ ਘਰ ਦਾ ਮੈਂਬਰ ਨਹੀਂ ਬਚਦਾ, ਸਾਡਾ ਪੇਸ਼ੈਂਟ ਨਹੀਂ ਬਚਦਾ, ਤਾਂ ਸਾਡਾ ਖਰਚਿਆ ਹੋਇਆ ਪੈਸਾ ਵੀ ਵਾਪਸ ਨਹੀਂ ਆਉਂਦਾ ਤੇ ਸਾਡੇ ਘਰ ਦਾ ਪਰਿਵਾਰ ਵੀ ਜਿਹੜਾ, ਸਾਡੇ ਘਰ ਦਾ ਮੈਂਬਰ ਜਿਹੜਾ ਉਹ ਵੀ ਵਾਪਸ ਨਹੀਂ ਆਉਂਦਾ। ਉਮੀਦ ਕਰਦੇ ਹਾਂ ਜੀ ਤੁਸੀਂ ਇਹ ਗੱਲਾਂ ਨਾਲ ਸਹਿਮਤ ਹੋਵੋਗੇ ਜੋ ਸਾਡੇ ਪਰਿਵਾਰ ਦੇ ਵਿੱਚ ਜਾਂ ਸਾਡੇ ਸਮਾਜ ਦੇ ਵਿੱਚ ਹਾਲਾਤ ਬਣ ਰਹੇ ਆ। ਤਦ ਤੱਕ ਲਈ ਬਣੇ ਰਹੋ ਜੀ ਤੁਸੀਂ ਇਸ ਵੀਡੀਓ ਦੇ ਨਾਲ। ਹੱਸਦੇ ਰਹੋ, ਤੰਦਰੁਸਤ ਰਹੋ। ਧੰਨਵਾਦ ਜੀ।